ਆ ਵੇਖ ਲਿਓ ਜੇ ਜ਼ਰਾ।
ਹਾਂਜੀ।
ਇਹ ਆ ਉਹ ਸਾਫ਼ ਪਾਣੀ ਜਿਹੜਾ ਸੀਚੇਵਾਲ ਜੀ ਕਹਿ ਰਹੇ ਕੁਰਸੀ ਤੇ ਬਹਿ ਗਏ ਕਿ ਹੁਣ ਵਧੀਆ ਹੋ ਗਿਆ।
ਇਹ ਕੋਕਾ ਕੋਲਾ ਫ੍ਰੀ ਹੈ ਜੀ ਸਾਰਿਆਂ ਨੂੰ।
ਅੱਜ ਤਰੀਕ ਉਨੱਤੀ ਮਾਰਚ, ਦਿਨ ਜੁਮਾ, ਵੀਹ ਸੌ ਪੱਚੀ ਦੀ ਵੀਡੀਓ ਆ ਭਾਈ। ਆਹ ਦਿਖਾਈ ਇਧਰੋਂ ਵੱਡਾ ਦਰਿਆ, ਬੁੱਢਾ ਨਾਲਾ ਬਣ ਗਿਆ ਆ, ਇਹਦੀ ਜ਼ਹਿਰ ਤੇ ਆ ਆ ਗਿਆ ਸਤਲੁਜ ਆ ਕੇ ਪੈ ਗਿਆ।
ਧੱਕੇ ਨਾਲ ਸਰੀਰ ਨਹੀਂ, ਧੱਕੇ ਨਾਲ ਹੈ।
ਸੀਚੇਵਾਲ ਸਾਹਿਬ, ਜਿਹੜੇ ਆਪਾਂ ਨੂੰ ਬੜਾ ਦੁੱਖ ਲੱਗਾ ਵੀ ਸਰਕਾਰੀ ਸੰਤ ਕਿਉਂ ਕਹਿੰਦੇ ਆ, ਠੇਕੇਦਾਰ ਵਪਾਰੀ ਕਿਉਂ ਕਹਿੰਦੇ ਆ? ਠੇਕੇਦਾਰ ਵਪਾਰੀ ਤਾਂ ਕਿਹਾ ਗਿਆ ਤੁਹਾਨੂੰ ਸੰਤ ਸਾਹਿਬ। ਆਹ ਡਰਾਮਾ ਨਾ ਕਰੋ, ਅੱਖਾਂ 'ਚ ਘੱਟਾ ਨਾ ਪਾਓ ਲੋਕਾਂ ਦੇ। ਇੱਥੋਂ ਸੱਤ ਕਿਲੋਮੀਟਰ ਦੂਰ ਆ ਪਿੰਡ ਭੂਖੜੀ ਦੇ ਵਿੱਚ ਤੁਸੀਂ ਜਾ ਕੇ ਕੁਰਸੀ ਡਾਹ ਕੇ ਬਹਿ ਗਏ।
ਲੁਧਿਆਣੇ ਤੋਂ ਜੀ। ਇੱਥੋਂ ਸੱਤ ਇੱਥੋਂ ਨਹੀਂ,
ਆ ਇੱਥੇ ਆਓ, ਡਾਹੋ ਕੁਰਸੀ ਤੇ ਪੀਓ ਪਾਣੀ, ਧੋ ਮੂੰਹ ਆ ਕੇ।
ਆ ਵੇਖਿਓ ਜੇ ਮਾੜਾ ਜਿਹਾ, ਆ ਮੇਰੇ ਕੁੜਤੇ ਨੂੰ ਲੱਗਿਆ ਹੈ।
ਇੱਕ ਮਿੰਟ।
ਉਹ ਭਾਈ ਇੱਧਰ ਵੇਖ, ਆ
ਜ਼ੂਮ ਕਰੋ,
ਹਾਂਜੀ, ਹਾਂਜੀ, ਪੂਰਾ।
ਕੁੜਤੇ ਨੂੰ ਲੱਗਿਆ। ਆ ਵੇਖ ਲਓ ਜ਼ਰਾ ਕੀ ਹਾਲ ਹੈ ਇਹਦਾ।
ਜ਼ੂਮ ਕਰ, ਜ਼ੂਮ ਕਰਕੇ ਦਿਖਾ।
ਕੁੜਤੇ ਦੇ ਦਾਗ ਪਾ ਅੰਦਰ ਸਾਡੇ ਕੀ ਕਰਦਾ ਹੋਏ ਪਾਣੀ।
ਲੈ ਮੈਂ ਕਰਾਂ।
ਇਹ ਪਾਣੀ ਜਦੋਂ ਅੰਦਰ ਜਾਂਦਾ ਹੈ ਤੇ ਕੀ ਕਰਦਾ ਹੋਊਗਾ?
ਲੋਕਾਂ ਨੇ ਬੜੀ ਤਕਲੀਫ ਮੰਨੀ ਕਿ ਸੀਚੇਵਾਲ ਨੇ ਖੂਹ ਬਣਾਤੇ ਜੀ, ਪਾਣੀ ਟਰੀਟ ਕਰਤਾ, ਸਾਫ਼ ਕਰਤਾ ਜੀ, ਦਰਿਆ ਸਾਫ਼ ਕਰਤਾ ਜੀ। ਕਿੱਥੇ ਗਈ ਕਾਲੇ ਮੋਰਚੇ ਦੀ ਟੀਮ? ਕਿੱਥੇ ਗਏ ਅਮਿਤੋਜ ਲੱਖੇ ਵਰਗੇ? ਆਹ ਅਸੀਂ ਖੜੇ ਆ, ਆਹ ਦੇਖੋ ਨਜ਼ਾਰਾ ਤੁਸੀਂ ਦੁਬਾਰਾ ਫੇਰ ਕਿਵੇਂ ਗੈਸਾਂ ਕੈਮੀਕਲ ਉਬਲਦੇ ਆ ਵਿੱਚੋਂ।
ਇੱਕ ਹੋਰ ਲੱਖੇ ਆ, ਲੱਖੇ ਆਪਾਂ ਇਹਦਾ ਨਾਂ ਹੁਣ ਲੈਣਾ ਛੱਡੀਏ ਅਸੀਂ ਭਾਈ, ਪਤਾ ਕਿਉਂ?
ਨਹੀਂ ਨਾ ਨਾ ਭਾਈ, ਆਪਾਂ ਤਾਂ ਲੈਨੇ ਆ ਵੀ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਇਲੈਕਟ੍ਰੋਪਲੇਟ ਜਿਹੜੀਆਂ ਇੰਡਸਟਰੀਆਂ ਨੇ,
ਇਹ ਗੁੰਮਰਾਹ ਕਰ।
ਡਾਈਂਗ ਵਾਲੀਆਂ ਤੇ ਉਹ
ਡਾਈਂਗ ਇੰਡਸਟਰੀਆਂ
ਡਾਈ।
ਇਲੈਕਟ੍ਰੋਪਲੇਟ।
ਨੇ, ਉਹਨਾਂ ਨੂੰ ਬਚਾਉਣ ਲਈ ਇਹ ਸਰਕਾਰ ਨਾਲ ਰਲ ਕੇ ਡਰਾਮੇ ਕਰ ਰਿਹਾ।